ਲਿਆ ਫੜਾ ਦੋ ਅਭੀ।
ਆ ਜਾ ਜੀ ਨਿਸ਼ਾਨ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਹ ਤੇ ਇੱਕ ਨਾ ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ Begampura Tiger Force ਦੀ ਸਮੂਹ ਟੀਮ, ਕੌਮੀ ਚੇਅਰਮੈਨ ਬਿੱਲਾ ਦਿਓਲ ਜੀ, ਕੌਮੀ ਵਾਈਸ ਚੇਅਰਮੈਨ ਲਵਲੀ ਪੰਡੋਰੀ ਕੁਮਾਰ ਜੀ, ਕੌਮੀ ਪ੍ਰਧਾਨ ਅਸ਼ੋਕ ਸਦਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ, ਇਹਨਾਂ ਸਾਰਿਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਜੋ ਕੌਮ ਦੇ ਵਡਮੁੱਲੇ ਹੀਰੇ ਰਾਹੁਲ ਆਦੀਆ ਜੀ, ਜੋ ਕਿ ਅਸਿਸਟੈਂਟ ਐਡਵੋਕੇਟ ਜਰਨਲ ਬਣੇ ਨੇ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਰੂਪ ਦੇ ਕੇ। ਸਮਾਜ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਜਿਸ ਤਰ੍ਹਾਂ ਇਹਨਾਂ ਨੇ ਗਰੀਬੀ ਤੋਂ ਉੱਠ ਕੇ, ਸੰਘਰਸ਼ ਲੜ ਕੇ, ਦਿਨ ਰਾਤ ਇੱਕ ਕਰਕੇ, ਪੜ੍ਹਾਈ ਕਰਕੇ ਅੱਜ ਇਸ ਪੋਸਟ ਦੇ ਉੱਪਰ ਪਹੁੰਚੇ ਆ। ਪੂਰਾ ਸਮਾਜ ਇਹਨਾਂ ਦਾ ਰਿਣੀ ਆ ਔਰ ਇਹਨਾਂ ਤੋਂ ਸਿੱਖਣਾ ਚਾਹੀਦਾ ਕਿ ਕਿਸ ਤਰ੍ਹਾਂ ਆਪਾਂ ਐਡੀ ਵੱਡੀ ਪੋਸਟ ਤੇ ਪਹੁੰਚਣਾ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਜਿਹੜਾ ਰੁਤਬਾ ਆ, ਉਹ ਹੋਰ ਵੱਡਾ ਹੋਏਗਾ। ਅਸੀਂ ਗੱਲਬਾਤ ਕਰ ਰਹੇ ਸੀਗੇ ਰਾਹੁਲ ਆਦੀਆ ਜੀ ਨਾਲ ਤੇ ਜਦੋਂ ਗੱਲਬਾਤ ਹੋ ਰਹੀ ਸੀ, ਉਹ ਕਹਿ ਰਹੇ ਸੀਗੇ ਕਿ ਇਹ ਪੋਸਟ ਮੇਰੀ ਨਹੀਂ, ਮੇਰੇ ਸਮਾਜ ਦੀ ਪੋਸਟ ਆ। ਸੋ ਇਹ ਦੇਖੋ ਕਿ ਕਿੰਨਾ ਇਹ ਡਾਊਨ ਟੂ ਅਰਥ ਹੋ ਕੇ ਸਮਾਜ ਦੇ ਲਈ ਕੰਮ ਕਰਦੇ ਆ। ਸੋ ਮੈਂ ਭਗਵਾਨ ਵਾਲਮੀਕ ਮਹਾਰਾਜ ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਅੱਗੇ ਅਰਦਾਸ ਬੇਨਤੀ ਕਰਦਾ ਕਿ ਸਾਡਾ ਵੀਰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਜਿਹੜੀ ਉਹ ਤਰੱਕੀ ਕਰਦੇ ਰਹਿਣ। ਸੋ ਆਓ ਗੱਜ ਕੇ ਫਤਿਹ ਬੁਲਾਈਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਸਦਾ ਹੀ।